ਜਿਸ ਵਕਤ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਆਉਂਦੇ ਹੈ, ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਦੂਜੇ ਪਾਸੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਹੁੰਦੀ ਹੈ। ਉਸ ਤੋਂ ਉਪਰੰਤ ਮਾਛੀਵਾੜੇ ਤੋਂ ਹੁੰਦੇ ਹੋਏ ਸਤਿਗੁਰੂ ਦੀਨੇ ਕਾਂਗੜ ਪਹੁੰਚਦੇ ਹੈ, ਦੀਨੇ ਕਾਂਗੜ ਤੋਂ ਮੁਕਤਸਰ ਪਹੁੰਚਦੇ ਹੈ, ਮੁਕਤਸਰ ਦੀ ਜੰਗ ਹੁੰਦੀ ਹੈ ਤੇ ਮੁਕਤਸਰ ਦੀ ਜੰਗ ਤੋਂ ਬਾਅਦ ਸਤਿਗੁਰੂ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ, ਜਿਸ ਵਕਤ ਇਸ ਦਾ ਨਾਮ ਤਲਵੰਡੀ ਸਾਬੋ ਕੀ ਹੈ, ਖਿਆਲ ਕਰਨਾ, ਤਲਵੰਡੀ ਸਾਬੋ ਕੀ ਪਹੁੰਚਦੇ ਹੈ, ਜਿਸ ਦਾ ਨਾਮ ਅੱਜ ਦਮਦਮਾ ਸਾਹਿਬ ਹੈ। ਇੱਥੇ ਆ ਕੇ ਸਤਿਗੁਰੂ ਠਹਿਰਦੇ ਹੈ ਤੇ ਇੱਥੇ ਉਧਰੋਂ ਭਾਈ ਮਨੀ ਸਿੰਘ ਨੂੰ ਪਤਾ ਲੱਗਦਾ ਹੈ ਕਿ ਸਤਿਗੁਰੂ ਤਲਵੰਡੀ ਸਾਬੋ ਕੀ ਦੇ ਵਿੱਚ ਜਾ ਕੇ ਠਹਿਰੇ ਹੋਏ ਨੇ ਤੇ ਉਹ ਮਾਤਾਵਾਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਜਾਂਦੇ ਹੈ। ਇੱਥੇ ਹੀ ਸਤਿਗੁਰਾਂ ਦੇ ਕੋਲ ਮਾਤਾ ਨੇ ਬੇਨਤੀ ਕੀਤੀ ਸੀ ਕਿ ਸਤਿਗੁਰੂ, ਮੇਰੇ ਚਾਰ ਜਿਹੜੇ ਜਿਗਰ ਦੇ ਟੋਟੇ ਨੇ, ਉਹ ਦਿਖਾਈ ਨਹੀਂ ਦਿੰਦੇ ਕਿਤੇ, ਚਾਰ ਸਾਹਿਬਜ਼ਾਦੇ ਦਿਖਾਈ ਨਹੀਂ ਦਿੰਦੇ। ਤੇ ਸਤਿਗੁਰਾਂ ਨੇ ਇੱਥੇ ਬਚਨ ਕੀਤਾ ਸੀ, ਸਾਡੇ ਵੱਲ ਹੱਥ ਕੀਤਾ ਸੀ। ਖਿਆਲ ਕਰਨਾ, ਸਾਡੇ ਵਾਸਤੇ ਸਤਿਗੁਰਾਂ ਨੇ ਸਭ ਕੁਝ ਵਾਰ ਦਿੱਤਾ, ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਕਹਿਣ ਲੱਗੇ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਤੇ ਉਸ ਵਕਤ ਇੱਥੇ ਇਸ ਇਲਾਕੇ ਦਾ ਜਿਹੜਾ ਚੌਧਰੀ ਸੀ ਨਾ, ਜਿਸ ਦਾ ਨਾਮ ਸੀ ਡੱਲਾ, ਡੱਲਾ ਚੌਧਰੀ ਉਹਨੂੰ ਕਹਿੰਦੇ ਸੀ ਸਾਰੇ। ਤੇ ਉਹ ਕਈ ਪਿੰਡਾਂ ਦਾ ਚੌਧਰੀ ਸੀ, ਉਹਦੇ ਕੋਲੇ ਚੰਗੀਆਂ ਫੌਜਾਂ ਵੀ ਸੀ, ਚੰਗੇ ਨੌਜਵਾਨ ਰੱਖੇ ਹੋਏ ਸੀ ਉਹਨੇ ਆਪਣੀ ਫੌਜ ਦੇ ਵਿੱਚ। ਤੇ ਉਹ ਵੀ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਇੱਥੇ ਆਉਂਦਾ ਹੈ, ਸਤਿਗੁਰਾਂ ਦੀ ਸੰਗਤ ਕਰਦਾ ਹੈ। ਤੇ ਜਦੋਂ ਉਹਨੂੰ ਸਾਰੀ ਗੱਲ ਦਾ ਪਤਾ ਲੱਗਦਾ ਹੈ ਨਾ ਕਿ ਇਹਨਾਂ ਨਾਲ ਇਸ ਤਰ੍ਹਾਂ ਹੋਇਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਗਈ ਹੈ, ਤੇ ਉਹ ਕਹਿਣ ਲੱਗਿਆ, ਸਤਿਗੁਰੂ, ਜੇ ਤੁਸੀਂ ਇੱਕ ਵਾਰੀ ਮੈਨੂੰ ਯਾਦ ਕਰ ਲੈਂਦੇ ਨਾ, ਤੇ ਇੰਨਾ ਕੁਝ ਨਹੀਂ ਸੀ ਹੋਣਾ। ਸਤਿਗੁਰੂ ਕਹਿਣ ਲੱਗੇ ਵੀ ਇਹ ਤਾਂ ਉਸ ਮਾਲਕ ਦੀ ਰਜ਼ਾ ਹੈ, ਹੋਣਾ ਸੀ ਤਾਂ ਹੀ ਹੋਇਆ ਨਾ, ਜਿਵੇਂ ਉਹਦੀ ਰਜ਼ਾ ਸੀ ਉਵੇਂ ਹੋਇਆ। ਲੇਕਿਨ ਉਹ ਜਿਹੜਾ ਡੱਲਾ ਸੀ, ਉਸ ਨੂੰ ਆਪਣੀ ਫੌਜ ਦੇ ਉੱਤੇ ਹੰਕਾਰ ਸੀ, ਮੇਰੇ ਕੋਲ ਇੰਨੀ ਫੌਜ ਹੈ, ਇੰਨਾ ਤਾਕਤਵਰ ਹੈ ਮੈਂ।
ਉਹਨੇ ਜਦੋਂ ਵੀ ਕੋਈ ਗੱਲ ਚੱਲਣੀ, ਦਿਨ ਦੇ ਵਿੱਚ ਦੋ ਚਾਰ ਵਾਰ ਉਹਨੇ ਲਾਜ਼ਮੀ ਇਹ ਗੱਲ ਚਿਤਾਰਨੀ ਕਿ ਜੇ ਤੁਸੀਂ ਮੈਨੂੰ ਉਦੋਂ ਯਾਦ ਕਰ ਲੈਂਦੇ ਨਾ, ਅੱਜ ਆਹ ਦਿਨ ਨਹੀਂ ਸੀ ਦੇਖਣੇ ਪੈਣੇ। ਸਤਿਗੁਰੂ ਫੇਰ ਗੱਲ ਟਾਲ ਦਿੰਦੇ ਸੀ ਇਹ ਕਹਿ ਕੇ ਕਿ ਉਸ ਮਾਲਕ ਦੀ ਰਜ਼ਾ ਹੈ, ਉਹਦੀ ਮਰਜ਼ੀ ਹੈ। ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਕਈ ਦਿਨ ਲੰਘ ਗਏ ਤੇ ਇੱਕ ਦਿਨ ਇੱਕ ਲਾਹੌਰ ਤੋਂ ਇੱਕ ਮਿਸਤਰੀ ਹਥਿਆਰ ਬਣਾਉਣ ਵਾਲਾ, ਉਹਨੇ ਸਤਿਗੁਰਾਂ ਵਾਸਤੇ ਇੱਕ ਸਪੈਸ਼ਲ ਬੰਦੂਕ ਤਿਆਰ ਕੀਤੀ। ਉਹ ਜਿਹੜੀ ਬੰਦੂਕ ਤਿਆਰ ਕੀਤੀ ਤੇ ਉਹ ਸ਼ਰਧਾ ਦੇ ਨਾਲ ਕੀਤੀ ਉਹਨੇ, ਬੜੀ ਭਾਵਨਾ ਦੇ ਨਾਲ ਤਿਆਰ ਕਰਕੇ ਤੇ ਲੈ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਪਹੁੰਚਦਾ ਹੈ। ਜਦੋਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਪਹੁੰਚਦਾ ਹੈ ਨਾ, ਤੇ ਉਧਰੋਂ ਭਾਈ ਡੱਲਾ ਜਿਹੜਾ ਸੀ, ਉਹ ਵੀ ਸਤਿਗੁਰਾਂ ਦੇ ਕੋਲੇ ਹੀ ਬੈਠਾ ਸੀ। ਜਦੋਂ ਸਤਿਗੁਰਾਂ ਦੇ ਕੋਲੇ ਭਾਈ ਡੱਲਾ ਵੀ ਬੈਠਾ ਹੈ, ਤੇ ਉਸ ਸਿੱਖ ਨੇ ਲਿਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੰਦੂਕ ਰੱਖੀ, ਨਮਸਕਾਰ ਕਰ ਦਿੱਤੀ ਤੇ ਸਤਿਗੁਰਾਂ ਨੂੰ ਕਹਿਣ ਲੱਗਿਆ ਵੀ ਇਹ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਤੁਸੀਂ ਇਸ ਨੂੰ ਆਪਣੇ ਜਿਹੜੇ ਜੰਗੀ ਹਥਿਆਰ ਨੇ ਉਹਨਾਂ ਦੇ ਵਿੱਚ ਸ਼ਾਮਲ ਕਰ ਲਓ। ਤੇ ਸਤਿਗੁਰੂ ਕਹਿਣ ਲੱਗੇ ਵੀ ਅਸੀਂ ਆਪਣੇ ਹਥਿਆਰਾਂ ਦੇ ਵਿੱਚ ਕੋਈ ਵੀ ਹਥਿਆਰ ਜਿਹੜਾ ਜੰਗੀ ਹਥਿਆਰਾਂ ਦੇ ਵਿੱਚ ਇਸ ਤਰ੍ਹਾਂ ਸ਼ਾਮਲ ਨਹੀਂ ਕਰਦੇ, ਪਹਿਲਾਂ ਉਹਨੂੰ ਪਰਖਦੇ ਆਂ। ਮਹਾਰਾਜ, ਪਰਖ ਲਓ। ਜਦੋਂ ਇੰਨੀ ਗੱਲ ਕਹੀ ਤੇ ਸਤਿਗੁਰਾਂ ਨੇ ਡੱਲੇ ਵੱਲ ਦੇਖਿਆ, ਕਹਿਣ ਲੱਗੇ, ਡੱਲਿਆ, ਕਈ ਦਿਨ ਹੋ ਗਏ ਤੈਨੂੰ ਕਹਿੰਦੇ ਨੂੰ, ਤੂੰ ਹਰ ਰੋਜ਼ ਕਹਿਣਾ ਹੈ ਕਿ ਜੇ ਮੈਂ ਹੁੰਦਾ ਤੇ ਉੱਥੇ ਇਸ ਤਰ੍ਹਾਂ ਨਹੀਂ ਸੀ ਹੋਣਾ। ਅੱਜ ਫਿਰ ਦੇਖਦੇ ਆਂ ਤੇਰੇ ਜਿਹੜੇ ਫੌਜ ਦੇ ਵਿੱਚ ਤੇਰੇ ਸਿਪਾਹੀ ਨੇ ਨਾ, ਤੂੰ ਆਪਣਾ ਕੋਈ ਬੰਦਾ ਲੈ ਕੇ ਆ। ਮਹਾਰਾਜ, ਕਾਹਦੇ ਵਾਸਤੇ? ਕਹਿਣ ਲੱਗੇ, ਅਸੀਂ ਇਸ ਬੰਦੂਕ ਦਾ ਨਿਸ਼ਾਨਾ ਪਰਖਣਾ, ਛਾਤੀ ਦੇ ਵਿੱਚ ਗੋਲੀ ਮਾਰ ਕੇ ਦੇਖਣੀ ਹੈ ਵੀ ਨਿਸ਼ਾਨਾ ਬਿਲਕੁਲ ਸਹੀ ਲੱਗਦਾ ਕਿ ਨਹੀਂ ਲੱਗਦਾ। ਡੱਲਾ ਕਹਿਣ ਲੱਗਿਆ, ਮਹਾਰਾਜ, ਬੰਦੇ ਦੇ ਉੱਤੇ ਪਰਖ ਕਰਨੀ ਹੈ? ਤੁਸੀਂ ਕਿਸੇ ਚੀਜ਼ ਨੂੰ ਸਾਹਮਣੇ ਟਾਰਗੇਟ ਰੱਖ ਕੇ ਉਹਦੇ ਤੇ ਪਰਖ ਕਰ ਲਓ, ਕੋਈ ਪਸ਼ੂ ਤੇ, ਕੋਈ ਜਾਨਵਰ ਤੇ ਕਰ ਲਓ। ਸਤਿਗੁਰੂ ਕਹਿਣ ਲੱਗੇ, ਨਹੀਂ ਭਾਈ, ਜੰਗ ਦੇ ਵਿੱਚ ਤਾਂ ਫਿਰ ਬੰਦਿਆਂ ਤੇ ਹੀ ਚਲਾਉਣੀਆਂ ਪੈਂਦੀਆਂ ਨਾ, ਇਸ ਕਰਕੇ ਬੰਦੇ ਤੇ ਅਸੀਂ ਪਰਖ ਕਰਨੀ ਹੈ। ਤੇ ਡੱਲੇ ਨੇ ਆਪਣੇ ਸਿਪਾਹੀਆਂ ਵੱਲ ਦੇਖਿਆ ਤੇ ਸਾਰਿਆਂ ਨੇ ਨੀਵੀਂ ਪਾ ਲਈ। ਤੇ ਡੱਲਾ ਕਹਿਣ ਲੱਗਿਆ ਵੀ ਕੋਈ ਹੈ ਜਿਹੜਾ ਇਸ ਬੰਦੂਕ ਦੀ ਪਰਖ ਕਰਨ ਵਾਸਤੇ ਸਤਿਗੁਰਾਂ ਦੇ ਸਾਹਮਣੇ, ਗੋਲੀ ਦੇ ਸਾਹਮਣੇ ਖਲੋਵੇ? ਤੇ ਸਾਰੇ ਕਹਿਣ ਲੱਗੇ, ਇਹ ਕੋਈ ਬਹਾਦਰੀ ਵਾਲੀ ਗੱਲ ਥੋੜ੍ਹਾ ਹੈ, ਤੂੰ ਸਾਨੂੰ ਜੰਗ 'ਚ ਪਰਖ, ਉੱਥੇ ਦੇਖੀਂ, ਉੱਥੇ ਅਸੀਂ ਵੈਰੀ ਦਾ ਕਿਵੇਂ ਛੱਕੇ ਛਡਾਉਣੇ ਆ। ਕਹਿਣ ਲੱਗੇ, ਇਹ ਕੋਈ ਗੱਲ ਥੋੜ੍ਹਾ ਹੋਈ ਵੀ ਗੋਲੀ ਦੇ ਸਾਹਮਣੇ ਜਾ ਕੇ ਖਲੋ ਜਾਓ ਤੇ ਗੋਲੀ ਛਾਤੀ 'ਚ ਖਾ ਕੇ ਮਰ ਜਾਓ, ਇਹ ਬਹਾਦਰੀ ਵਾਲੀ ਗੱਲ ਥੋੜ੍ਹਾ ਹੈ।
ਡੱਲਾ ਕਹਿਣ ਲੱਗਿਆ, ਮਹਾਰਾਜ, ਸਾਰਿਆਂ ਨੇ ਜਵਾਬ ਦੇ ਦਿੱਤਾ, ਕੋਈ ਨਹੀਂ ਆਉਂਦਾ। ਸਤਿਗੁਰੂ ਕਹਿਣ ਲੱਗੇ, ਫਿਰ ਐਂ ਕਰ ਡੱਲਿਆ, ਇੱਧਰਲੇ ਪਾਸੇ ਸਿੰਘਾਂ ਦੇ ਤੰਬੂ ਲੱਗੇ ਆ ਨਾ, ਤੇ ਉੱਥੇ ਜਾ ਕੇ ਥੋੜ੍ਹੀ ਜਿਹੀ ਆਵਾਜ਼ ਮਾਰ ਕਿਸੇ ਸਿੱਖ ਨੂੰ ਵੀ ਕੋਈ ਆਵੇ। ਹਾਂ, ਇੱਕ ਗੱਲ ਖਿਆਲ ਰੱਖੀਂ, ਉੱਥੇ ਸਿਰਫ ਇਹ ਨਹੀਂ ਕਹਿਣਾ ਵੀ ਅਸੀਂ ਸੱਦਿਆ, ਉੱਥੇ ਇਹ ਗੱਲ ਦੱਸਣੀ ਹੈ ਤੂੰ ਵੀ ਸਤਿਗੁਰਾਂ ਨੇ ਛਾਤੀ ਦੇ ਵਿੱਚ ਗੋਲੀ ਮਾਰ ਕੇ ਬੰਦੂਕ ਦੀ ਪਰਖ ਕਰਨੀ ਹੈ, ਤਾਂ ਕਿ ਭੁਲੇਖਾ ਨਾ ਰਵੇ ਕਿਸੇ ਨੂੰ। ਡੱਲਾ ਗਿਆ, ਮਨ ਦੇ ਵਿੱਚ ਸੋਚਦਾ ਹੁੰਦਾ ਵੀ ਕਿਹਨੇ ਆਉਣਾ ਇਸ ਤਰ੍ਹਾਂ ਗੋਲੀ ਦੇ ਮੂਹਰੇ ਨਿਸ਼ਾਨਾ ਬਣਨ ਵਾਸਤੇ। ਤੇ ਜਾ ਕੇ ਆਵਾਜ਼ ਮਾਰੀ, ਕਹਿਣ ਲੱਗੇ, ਕੋਈ ਹੈ ਸਿੱਖ? ਸਤਿਗੁਰਾਂ ਨੇ ਬੰਦੂਕ ਦੀ ਪਰਖ ਕਰਨੀ ਹੈ, ਗੋਲੀ ਚਲਾ ਕੇ ਦੇਖਣੀ ਹੈ, ਛਾਤੀ 'ਚ ਗੋਲੀ ਮਾਰ ਕੇ ਨਿਸ਼ਾਨਾ ਪਰਖਣਾ ਹੈ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਕਹਿਣ ਲੱਗੇ ਦੋ ਪਿਓ ਪੁੱਤ, ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਆਇਆ ਹੈ, ਕਹਿਣ ਲੱਗੇ ਦੋਨੇ ਦਸਤਾਰਾਂ ਸਜਾਈ ਜਾਂਦੇ ਸੀ ਤੇ ਇੱਕ ਇੱਕ ਲੜ ਹੱਥ ਦੇ ਵਿੱਚ ਪਕੜਿਆ ਹੋਇਆ ਉਹਨਾਂ ਦਾ, ਅੱਧੀ ਕੁ ਪੱਗ ਬੰਨ੍ਹੀ ਹੋਈ ਹੈ, ਦਸਤਾਰ ਸਜਾਈ ਹੋਈ ਹੈ, ਤੇ ਉੱਥੋਂ ਦੌੜੇ ਇੱਕ ਦੂਜੇ ਦੇ ਮੂਹਰ ਦੀ ਹੋ ਕੇ। ਡੱਲਾ ਹੈਰਾਨ ਹੋਇਆ ਵੀ ਇਹਨਾਂ ਨੂੰ ਕੀ ਹੋ ਗਿਆ, ਤੇ ਆ ਕੇ ਸਤਿਗੁਰਾਂ ਦੇ ਸਾਹਮਣੇ ਖਲੋ ਗਏ। ਜਦੋਂ ਸਾਹਮਣੇ ਖਲੋ ਗਏ, ਸਤਿਗੁਰੂ ਕਹਿਣ ਲੱਗੇ ਵੀ ਆ ਗਏ? ਕਹਿਣ ਲੱਗੇ, ਹਾਂ ਜੀ। ਕਹਿਣ ਲੱਗੇ, ਫਿਰ ਮੈਂ ਤਾਂ ਇੱਕ ਬੰਦੇ ਨੂੰ ਆਵਾਜ਼ ਮਾਰੀ ਸੀ, ਇੱਕ ਬੰਦਾ ਸੱਦਿਆ ਸੀ ਕੋਈ, ਤੁਸੀਂ ਦੋ ਜਣੇ ਹੋ, ਹੁਣ ਕਿਹਦੇ ਤੇ ਪਰਖ ਕਰੀਏ? ਤੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਸੀ ਪਿਓ ਤੇ ਇੱਕ ਪੁੱਤਰ, ਦੋਨੇ ਜਣੇ ਸੀ। ਪਹਿਲਾਂ ਪੁੱਤਰ ਬੋਲਿਆ, ਕਹਿਣ ਲੱਗਿਆ, ਮਹਾਰਾਜ, ਜਦੋਂ ਭਾਈ ਡੱਲੇ ਨੇ ਆਵਾਜ਼ ਮਾਰੀ ਹੈ ਨਾ, ਡੱਲੇ ਚੌਧਰੀ ਨੇ, ਪਹਿਲਾਂ ਮੇਰੇ ਕੰਨਾਂ 'ਚ ਪਈ ਹੈ। ਪਿਓ ਕਹਿਣ ਲੱਗਿਆ, ਨਹੀਂ, ਇਹ ਝੂਠ ਬੋਲਦਾ, ਪਹਿਲਾਂ ਮੇਰੇ ਕੰਨਾਂ 'ਚ ਪਈ ਹੈ, ਇਸ ਕਰਕੇ ਮੈਂ ਹੱਕਦਾਰ ਹਾਂ, ਮੇਰੀ ਛਾਤੀ ਦੇ ਵਿੱਚ ਪਰਖ ਕਰੋ। ਡੱਲਾ ਹੈਰਾਨ ਹੋ ਰਿਹਾ ਸੀ ਵੀ ਹੋ ਕੀ ਰਿਹਾ। ਸਤਿਗੁਰੂ ਕਹਿਣ ਲੱਗੇ, ਫਿਰ ਇਸ ਤਰ੍ਹਾਂ ਕਰੋ, ਤੁਸੀਂ ਦੋਨੇ ਹੀ ਖਲੋ ਜਾਓ। ਹੁਣ ਦੋਨੇ ਪਿਓ ਪੁੱਤ ਅੱਗੇ ਪਿੱਛੇ ਖਲੋ ਗਏ ਆ। ਸਤਿਗੁਰੂ ਥੋੜ੍ਹੀ ਜਿਹੀ ਬੰਦੂਕ ਸੱਜੇ ਪਾਸੇ ਕਰਨ ਤੇ ਭੱਜ ਕੇ ਸੱਜੇ ਪਾਸੇ ਹੋ ਜਾਣ, ਮਾੜਾ ਜਿਹਾ ਖੱਬੇ ਪਾਸੇ ਉਹਦਾ ਮੂੰਹ ਕਰਨ, ਖੱਬੇ ਪਾਸੇ ਹੋ ਜਾਣ। ਥੋੜ੍ਹਾ ਜਿਹਾ ਬੰਦੂਕ ਦਾ ਮੂੰਹ ਤਾਂਹ ਨੂੰ ਚੱਕਣ ਤੇ ਅੱਡੀਆਂ ਚੱਕਣ ਲੱਗ ਜਾਂਦੇ ਸੀ ਵੀ ਕਿਤੇ ਰਹਿ ਨਾ ਜਾਈਏ, ਕਿਤੇ ਨਿਸ਼ਾਨਾ ਪਾਸੇ ਦੀ ਨਾ ਲੰਘ ਜੇ, ਸਤਿਗੁਰਾਂ ਦੀ ਗੋਲੀ ਸਾਡੀ ਛਾਤੀ ਤੋਂ ਪਰੇ ਨਾ ਲੰਘ ਜੇ। ਤੇ ਸਤਿਗੁਰਾਂ ਨੇ ਉਹਨਾਂ ਦੀ ਛਾਤੀ ਦਾ ਨਿਸ਼ਾਨਾ ਲਿਆ ਤੇ ਜਦੋਂ ਬੰਦੂਕ ਚਲਾਉਣ ਲੱਗੇ ਨਾ, ਉਦੋਂ ਉਹਦਾ ਮੂੰਹ ਤਾਂਹ ਨੂੰ ਚੱਕਤਾ, ਗੋਲੀ ਚੱਲ ਗਈ। ਗੋਲੀ ਚੱਲਣ ਤੋਂ ਬਾਅਦ ਡੱਲਾ ਵੀ ਹੈਰਾਨ ਸੀ ਵੀ ਕਿਹੋ ਜਿਹੇ ਸਿੱਖ ਨੇ, ਕਿਹੋ ਜਿਹੇ ਮਰ ਜੀਵੜੇ ਨੇ, ਮੌਤ ਦੀ ਪਰਵਾਹ ਨਹੀਂ ਕਰਦੇ। ਸਤਿਗੁਰਾਂ ਦੇ ਇੱਕ ਹੁਕਮ ਨੂੰ ਮੰਨਣ ਵਾਸਤੇ ਪਰਵਾਹ ਹੀ ਕੋਈ ਨਹੀਂ ਇਹਨਾਂ ਨੂੰ, ਮੌਤ ਮੂਤ ਦੀ ਕੋਈ ਡਰ ਹੀ ਕੋਈ ਨਹੀਂ ਹੈ। ਤੇ ਸਤਿਗੁਰੂ ਕਹਿਣ ਲੱਗੇ, ਡੱਲਿਆ, ਦੇਖ ਲਿਆ, ਤੂੰ ਕਹਿੰਦਾ ਸੀ ਨਾ ਕਿ ਤੇਰੇ ਕੋਲੇ ਬੜੇ ਜਿਹੜੇ ਸੈਨਿਕ ਨੇ ਮਰ ਜੀਵੜੇ ਐ, ਇਹ ਹੁੰਦੇ ਆ ਮਰ ਜੀਵੜੇ। ਤੂੰ ਤਾਂ ਕਹਿੰਦਾ ਸੀ ਮੇਰੇ ਹੁੰਦਿਆਂ ਤੁਹਾਨੂੰ ਕਿਸੇ ਪ੍ਰਕਾਰ ਦੀ ਚਿੰਤਾ ਕਰਨ ਦੀ ਲੋੜ ਨਹੀਂ, ਤੇ ਆਹ ਦੇਖ ਮੇਰੇ ਕੋਲੇ ਇਹੋ ਜਿਹੇ ਸਿੱਖ ਸੀ।
ਪਰ ਜਿਹੜਾ ਹੋਣਾ ਸੀ ਉਹ ਮਹਾਰਾਜ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਸਤਿਗੁਰਾਂ ਚਰਨਾਂ ਤੇ ਡਿੱਗ ਪਿਆ ਸਤਿਗੁਰਾਂ ਦੇ। ਭਾਈ ਡੱਲਾ ਚਰਨਾਂ ਤੇ ਡਿੱਗ ਕੇ ਮਾਫੀ ਮੰਗੀ, ਕਹਿਣ ਲੱਗਿਆ, ਮੈਂ ਹੰਕਾਰ ਦੇ ਵਿੱਚ ਆ ਗਿਆ ਸੀ। ਫਿਰ ਉਸ ਭਾਈ ਡੱਲੇ ਨੇ ਅੰਮ੍ਰਿਤ ਦੀ ਦਾਤ ਲਈ, ਕਿਉਂਕਿ ਉਹਨੇ ਸਤਿਗੁਰਾਂ ਤੋਂ ਪੁੱਛਿਆ ਸੀ। ਕਹਿਣ ਲੱਗਿਆ, ਮਹਾਰਾਜ ਜੀ, ਇਹ ਇਸ ਤਰ੍ਹਾਂ ਕਿਉਂ ਕਰਦੇ ਐ, ਇਹਨਾਂ ਨੂੰ ਮੌਤ ਦਾ ਡਰ ਨਹੀਂ? ਸਤਿਗੁਰੂ ਕਹਿਣ ਲੱਗੇ, ਇਹਨਾਂ ਨੇ ਅੰਮ੍ਰਿਤ ਪੀਤਾ ਹੈ। ਜਿਸ ਨੇ ਅੰਮ੍ਰਿਤ ਪੀਤਾ, ਅੰਮ੍ਰਿਤ ਦਾ ਅਰਥ ਹੁੰਦਾ ਹੈ ਮਿਰਤ ਤੋਂ ਰਹਿਤ। ਕਹਿਣ ਲੱਗੇ, ਉਹਨਾਂ ਨੂੰ ਫਿਰ ਮੌਤ ਦਾ ਡਰ ਕੋਈ ਨਹੀਂ, ਮੌਤ ਤੋਂ ਰਹਿਤ ਹੋ ਜਾਂਦੇ ਆ, ਉਹਨਾਂ ਦਾ ਸਰੀਰ ਨਾਲ ਸੰਬੰਧ ਕੋਈ ਨਹੀਂ ਰਹਿੰਦਾ, ਕਿਉਂਕਿ ਅੰਦਰੋਂ ਆਤਮਾ ਉਹਨਾਂ ਦੀ ਜਿਹੜੀ ਹੈ ਨਿਰਮਲ ਹੋ ਜਾਂਦੀ ਹੈ। ਭਾਈ ਡੱਲੇ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਅੰਮ੍ਰਿਤ ਛਕਣਾ ਚਾਹੁੰਦਾ। ਸਤਿਗੁਰਾਂ ਨੇ ਉਹਨੂੰ ਅੰਮ੍ਰਿਤ ਦੀ ਦਾਤ ਦਿੱਤੀ। ਅੰਮ੍ਰਿਤ ਦੀ ਦਾਤ ਪੰਜਾਂ ਪਿਆਰਿਆਂ ਰਾਹੀਂ ਉਹਨੇ ਲਈ ਤੇ ਉਸ ਤੋਂ ਬਾਅਦ ਉਹਦਾ ਨਾਮ ਪੈ ਗਿਆ ਭਾਈ ਡੱਲ ਸਿੰਘ। ਜਿਹੜਾ ਡੱਲਾ ਚੌਧਰੀ ਸੀ, ਉਹਦਾ ਨਾਮ ਭਾਈ ਡੱਲ ਸਿੰਘ ਪੈ ਗਿਆ। ਤੇ ਉਸ ਤੋਂ ਬਾਅਦ ਸਤਿਗੁਰਾਂ ਦੇ ਉਹਨੇ ਸੇਵਾ ਦੇ ਵਿੱਚ ਕਈ ਦਿਨ ਰਿਹਾ ਉੱਥੇ, ਕਿਉਂਕਿ ਉੱਥੋਂ ਦਾ ਹੀ ਰਹਿਣ ਵਾਲਾ ਸੀ। ਅੱਜ ਵੀ ਉਹਦੇ ਘਰ ਦੇ ਵਿੱਚ ਸਤਿਗੁਰਾਂ ਦੇ ਬਸਤਰ ਪਏ ਨੇ। ਅੱਜ ਵੀ ਉਹਦੇ ਘਰ ਦੇ ਵਿੱਚ ਸਤਿਗੁਰਾਂ ਦਾ ਹੱਥ ਲਿਖਤ ਸਭ ਤੋਂ ਛੋਟਾ ਸਰੂਪ ਜਿਹੜਾ ਦੁਨੀਆ ਦਾ ਗੁਰੂ ਗ੍ਰੰਥ ਸਾਹਿਬ ਦਾ, ਉਹ ਉਹਦੇ ਘਰ ਵਿੱਚ ਪਿਆ। ਅੱਜ ਵੀ ਉੱਥੇ ਦਰਸ਼ਨ ਹੁੰਦੇ ਆ। ਇਸ ਤਰ੍ਹਾਂ।